ਪੰਜ ਚਾਰ ਜਣਾਂ ਦੇ ਕੋਈ ਪਰਚਾ ਪੁਰਚਾ ਵੀ ਕਰਾ ਗਿਆ ਉਹ ਵੀ ਉੱਥੇ ਕਿਸੇ ਨੇ ਕੋਈ ਸਿੱਟੀ ਕੋਈ ਚੀਜ਼, ਪੰਜ ਚਾਰ ਜਣਾਂ ਦੇ ਪਰਚਾ ਵੀ ਹੋਇਆ। ਸੁਣਨ ਚਾਹੀਏ ਗੱਲ ਮੀਡੀਆ 'ਚ ਆ ਜੂਗੀ, ਆ ਤੇ ਹੋਰ ਕਲੀਅਰ ਹੋ ਜੂਗੀ। ਸੋ ਇਹਨਾਂ ਤੋਂ ਬਚੋ। ਆਪਾਂ ਨੇ ਵੀ ਇਹ ਸਰਕਾਰ ਬਹੁਤ ਵਧੀਆ ਸੀ, ਮੈਂ ਸੀਐਮ 250 ਦੇ ਤੁਹਾਨੂੰ ਗਿਆ ਸਰਕਾਰ ਵਿੱਚ ਤੋੜ ਗਏ, ਤੇ ਸਰਕਾਰ ਨੇ ਕੀ ਕਰਿਆ? ਸੋ ਇਹਨਾਂ ਨੂੰ ਵੀ ਚੱਲਦੇ ਕਰੋ।
ਔਰ ਬੜੀਆਂ ਬੜੀਆਂ ਇਹਨਾਂ ਨੇ ਸਕੀਮਾਂ ਲਿਆ ਕੇ ਆਪਣੇ ਵਿੱਚ ਰਲ ਮਿਲ ਕੇ ਬੈਠ ਕੇ ਇਹ ਸਕੀਮਾਂ ਬਣਾਉਣੀਆਂ ਔਰ ਸੰਵਿਧਾਨ
ਕਾਂਗਰਸ ਤੋਂ ਫਤਿਹ ਸਿੰਘ ਬਾਦਲ ਮੇਰੇ ਨਾਲ ਹੈ, ਜੋ ਜੀਤ ਮਹਿੰਦਰ ਸਿੰਘ ਦੇ ਹੱਕ ਦੇ ਵਿੱਚ ਲਗਾਤਾਰ ਡੋਰ ਟੂ ਡੋਰ ਅਤੇ ਪ੍ਰਚਾਰ ਕਰ ਰਹੇ ਨੇ ਕਿ ਉਹਨਾਂ ਨੂੰ ਵੋਟਾਂ ਵੱਧ ਤੋਂ ਵੱਧ 1 ਤਰੀਕ ਨੂੰ ਪਾ ਕੇ ਤਾਂ ਕਾਮਯਾਬ ਕਰੋ। ਤਾਂ ਕੀ ਦੇਖਦੇ ਹੋ ਬਾਦਲ ਸਾਹਿਬ, ਕੱਲ ਲਗਾਤਾਰ ਮਾਨ ਸਾਹਿਬ ਵੀ ਏਰੀਏ ਦੇ ਵਿੱਚ ਆਏ ਹੈ ਤੇ ਉਹ ਕੱਲੀਆਂ ਕਿੱਕਲੀਆਂ ਸੁਣਾਉਂਦੇ ਰਹਿ ਗਏ, ਪਰ ਵੋਟਾਂ ਦੀ ਅਪੀਲ ਨਹੀਂ ਕਰਕੇ।
ਦੇਖੋ ਜੀ, ਅਸੀਂ ਤਾਂ ਲਗਾਤਾਰ ਕਈ ਦਿਨਾਂ ਦੇ ਵੋਟਾਂ ਮੰਗਦੇ ਫਿਰਦੇ ਆਂ। ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹਰ ਪਾਸਿਓਂ। ਅੱਜ ਅਸੀਂ ਸਵੇਰੇ ਡੋਰ ਟੂ ਡੋਰ ਦੋ ਕੁ ਪਿੰਡਾਂ 'ਚ ਕੀਤਾ, ਬਹੁਤ ਵਧੀਆ ਰਿਸਪੌਂਸ ਰਿਹਾ ਲੋਕਾਂ ਦਾ, ਬੜਾ ਭਰਵਾਂ ਹੁੰਗਾਰਾ ਮਿਲਿਆ, ਬਹੁਤ ਪਿਆਰ ਮਿਲਿਆ। ਤੇ ਅੱਜ ਦੁਪਹਿਰੇ ਅਸੀਂ ਬਠਿੰਡੇ ਸ਼ਹਿਰ 'ਚ ਵੀ ਜਾ ਕੇ ਆਏ ਹਾਂ, ਉੱਥੇ ਵੀ ਹਵਾ ਦਾ ਰੁੱਖ ਕਾਂਗਰਸ ਵੱਲ ਹੀ ਲੱਗਦਾ। ਬਹੁਤ ਪੋਜ਼ਿਟਿਵ ਰਿਜ਼ਲਟ ਹੈ, ਹਰ ਪਾਸੇ ਲੱਗ ਰਿਹਾ। ਬਾਕੀ 1 ਤਰੀਕ ਨੂੰ ਪਤਾ ਲੱਗ ਜੂਗਾ ਸਾਰਿਆਂ ਨੂੰ।
ਕੱਲ ਮਾਨ ਸਾਹਿਬ ਪਿੰਡ ਬਾਦਲ ਹੀ ਆਏ ਸੀ, ਕਹਿੰਦੇ ਬਾਦਲਾਂ ਦਾ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਲਗਾਤਾਰ ਨਿਸ਼ਾਨੇ ਸਾਧੇ ਰਹੇ, ਫਿਰ ਉਹਨਾਂ ਨੇ ਕਾਂਗਰਸ ਤੇ ਵੀ ਨਿਸ਼ਾਨਾ ਸਾਧਿਆ, ਕਹਿੰਦੇ ਇਹਨਾਂ ਨੂੰ ਰਹਿਣ ਨਹੀਂ ਦੇਣਾ, ਇਹਨਾਂ ਨੂੰ ਸੱਤਾ ਤੋਂ ਬਾਹਰ ਹੀ ਰੱਖ।
ਦੇਖੋ, ਸੱਤਾ 'ਚ ਰਹਿਣਾ ਨਾ ਰਹਿਣਾ ਇਹ ਜਨਤਾ ਜਨਾਰਦਨ ਨੇ ਫੈਸਲਾ ਲੈਣਾ ਹੈ, ਕੌਣ ਸੱਤਾ 'ਚ ਰਹੂ ਕੌਣ ਨਾ ਰਹੂ। ਬਾਕੀ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਵੱਧ ਤੋਂ ਵੱਧ ਪਾਰਟੀਆਂ ਹੋਣ, ਵੱਧ ਤੋਂ ਵੱਧ ਕੈਂਡੀਡੇਟ ਹੋਣ, ਅੱਡ ਅੱਡ ਵਿਚਾਰਧਾਰਾਵਾਂ ਦੇ ਲੋਕ ਜੇ ਆਪਣੇ ਵਿਚਾਰ ਲੋਕਾਂ ਸਾਹਮਣੇ ਰੱਖਣਗੇ, ਮੈਂ ਕਹਿੰਦਾ ਉਹ ਬਿਹਤਰ ਹੁੰਦਾ। ਇੱਕ ਪਾਰਟੀ ਦਾ ਰਾਜ ਕਦੇ ਵੀ ਚੰਗਾ ਨਹੀਂ ਹੁੰਦਾ।
ਕੱਲ ਕਿੱਕਲੀਆਂ ਸੁਣਾਉਂਦੇ ਨਜ਼ਰ ਆਏ ਮਾਨ ਸਾਹਿਬ, ਲਗਾਤਾਰ ਕਿੱਕਲੀ ਬਾਦਲ ਪਰਿਵਾਰਾਂ ਤੇ ਕਿੱਕਲੀਆਂ ਆਈਆਂ। ਕਹਿੰਦੇ ਉਹਨਾਂ ਦਾ ਜਿਹੜਾ ਕਿਲੇ ਸੀ, ਉਹਨਾਂ ਨੂੰ ਜਿਹੜੇ ਰਾਜ ਸੀ, ਜਿੱਥੋਂ ਟਿਕਟਾਂ ਉਡੀਕਦੀਆਂ ਸੀ, ਟਿਕਟਾਂ ਤਾਂ ਬਾਦਲ ਪਰਿਵਾਰ ਬਾਦਲ ਪਿੰਡ ਦੇ ਵਿੱਚੋਂ ਕਈ ਜਗ੍ਹਾ ਤੋਂ ਵੰਡੀਦੀਆਂ ਰਹੀਆਂ, ਪਰ ਨਿਸ਼ਾਨੇ ਸਾਰਿਆਂ ਤੇ ਆਏ।
ਦੇਖੋ ਜੀ, ਮਾਨ ਸਾਹਿਬ ਹੀ ਦੱਸ ਸਕਦੇ ਆ, ਅਸੀਂ ਤਾਂ ਇਹੀ ਕਵਾਂਗੇ ਕਿ ਕਾਂਗਰਸ ਪਾਰਟੀ ਦੇ ਹਾਲਾਤ ਬਹੁਤ ਵਧੀਆ ਲੱਗ ਰਹੇ ਅੱਜ ਕੱਲ੍ਹ ਤੇ ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਤੋਂ।
ਇੰਡੀਆ ਗਠਬੰਧਨ 'ਚ ਸਰ ਕੱਲਾ ਪੰਜਾਬ ਦਾ ਸੂਬਾ ਹੀ ਹੈ ਜਿੱਥੇ ਅਲੱਗ ਲੜਿਆ ਜਾ ਰਿਹਾ, ਬਾਕੀ ਇੰਡੀਆ ਗਠਬੰਧਨ ਦੇ ਵਿੱਚ ਹਰ ਜਗ੍ਹਾ ਇਕੱਠਾ ਲੜਿਆ ਜਾ ਰਿਹਾ। ਕੀ ਲੱਗਦਾ ਇੰਡੀਆ ਗਠਬੰਧਨ ਕਾਮਯਾਬ ਹੋਣਾ?
ਅਗੇਨ ਇਹ ਤਾਂ ਜਨਤਾ ਨੇ ਹੀ ਦੱਸਣਾ ਹੈ ਜੀ, ਪਰ ਸਾਨੂੰ ਜੋ ਅਸਾਰ ਲੱਗ ਰਹੇ ਨੇ ਹਰ ਪਾਸੇ, ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਤੁਸੀਂ ਡੱਬਵਾਲੀ ਦੇ ਹੋ, ਤੁਹਾਨੂੰ ਤਾਂ ਪਤਾ ਹੀ ਹੈ ਹੁਣ ਇੱਥੇ ਕੀ ਹੋ ਰਿਹਾ ਡੱਬਵਾਲੀ 'ਚ, ਕਿੰਨੇ ਕੁ ਮਾਰਜਨ ਤੇ ਕਾਂਗਰਸ ਅੱਗੇ ਹੈ। ਬਾਕੀ ਹਰਿਆਣੇ ਦੀ ਵੀ ਸੀਟਾਂ ਤੇ ਬਹੁਤ ਵਧੀਆ ਪਰਫਾਰਮੈਂਸ ਹੈ। ਪੰਜਾਬ 'ਚ ਵੀ ਹਾਲਾਤ ਇਹੋ ਜਿਹੇ ਹੈ, ਲੋਕ ਫੇਰ ਬਦਲਾਅ ਚਾਹੁੰਦੇ ਨੇ ਤੇ ਪ੍ਰਮਾਤਮਾ ਦੀ ਮਿਹਰ ਨਾਲ ਬਦਲਾਅ ਆਊਗਾ।
ਬਦਲਾਵ ਤਾਂ ਸਰ 2 ਸਾਲ ਪਹਿਲਾਂ ਵੀ ਲੋਕ ਬਦਲਾਵ ਦੇ ਚੱਕਰ ਵਿੱਚ ਸੀ, ਹੁਣ ਤੁਸੀਂ ਬਦਲਾਵ ਦੀ ਗੱਲ ਦੁਬਾਰਾ ਕਰ ਰਹੇ ਹੋ।
ਬਿਲਕੁਲ ਹੀ ਜੀ, ਮੈਨੂੰ ਲੱਗਦਾ ਬਦਲਾਵ ਤੋਂ ਪੁਰਾਣੇ ਤੋਂ ਦਿਲ ਭਰ ਗਿਆ ਲੋਕਾਂ ਦਾ ਤੇ ਰਵਾਇਤੀ ਪਾਰਟੀਆਂ ਦੀ ਰਿਵਾਈਵਲ ਹੋਊਗਾ। ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਕਾਂਗਰਸ ਪਾਰਟੀ ਦਾ ਵਰਕਰ ਅਟਲ ਖੜਾ ਹੈ ਤੇ ਉਤਸ਼ਾਹਿਤ ਵੀ ਹੈ ਇਸ ਚੋਣ ਨੂੰ ਲੈ ਕੇ। ਜਿੱਥੇ ਵੀ ਜਾਂਦੇ ਆ, ਬੜਾ ਖੁਸ਼ ਹੁੰਦਾ ਹੈ, ਮੂਹਰੇ ਲੱਗ ਕੇ ਪੂਰਾ ਜ਼ੋਰ ਲਾਉਂਦਾ।
ਤਾਂ ਕੀ ਲੱਗਦਾ ਸਰ, ਇਹ 1 ਤਰੀਕ ਨੂੰ ਜਿਹੜੀ ਜਨਤਾ ਹੈ, ਉਹ ਜਨਤਾ ਜਨਾਰਦਨ ਹੈ, ਉਹ ਜੀਤਮਿੰਦਰ ਸਿੰਘ ਦੇ ਹੱਕ ਦੇ ਵਿੱਚ ਭੁਗਤਣਗੇ?
ਸਾਨੂੰ ਤਾਂ ਇਹੀ ਲੱਗਦਾ ਹੈ।
ਤਾਂ ਇਹੀ ਲੱਗਦਾ ਹੈ, ਜੋ ਜੀਤਮਿੰਦਰ ਸਿੰਘ ਸਿੱਧੂ ਨੇ, ਜੋ ਬਠਿੰਡਾ ਲੋਕ ਸਭਾ ਤੋਂ ਕਾਂਗਰਸ ਦੇ ਉਮੀਦਵਾਰ ਨੇ, ਤਾਂ ਉਹਨਾਂ ਦੇ ਹੱਕ ਵਿੱਚ ਜਨਤਾ ਜ਼ਰੂਰ ਭੁਗਤੂਗੀ। ਇਹ ਫਤਿਹ ਸਿੰਘ ਬਾਦਲ ਦਾ ਕਹਿਣਾ ਹੈ। ਤਾਂ ਤਮਾਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। ਧੰਨਵਾਦ।